ਬਹੁਤ ਪੈਸਾ ਲਾ ਚੁੱਕੇ ਭਾਜੀ, ਅਸੀਂ ਨਾ ਇੰਨੇ ਦੁਖੀ ਹੋ ਗਏ ਆ ਇਲਾਜ ਤੋਂ ਵੀ ਕਿਤੇ ਇਲਾਜ ਹੀ ਨਹੀਂ ਹੁੰਦਾ ਇਹਦਾ। ਕਿ ਅਸੀਂ ਆਨੇ ਵੀ ਚੱਲ ਬਗਾਨਾ ਧੰਨ ਇਲਾਜ ਹੋ ਜਾਊਗਾ। ਰਿਸ਼ਤੇਦਾਰਾਂ ਦੇ ਅਸੀਂ, ਤੁਹਾਨੂੰ ਪਤਾ ਹੀ ਆ, ਕੌਣ ਦਿੰਦਾ ਅੱਜ ਕੱਲ੍ਹ। ਇਲਾਜ ਕਰਾ ਚੁੱਕੇ ਹਾਂ ਅਸੀਂ, ਇੰਨਾ ਦੁਖੀ ਹੋ ਗਏ ਹਾਂ ਇਹ ਦੁੱਖ ਤੋਂ। ਬੇਟੀ ਦੇ, ਮੇਰੀਆਂ ਦੋ ਹੀ ਬੇਟੀਆਂ ਜੀ।
ਤੇ ਕਦੀ ਤੁਹਾਡੇ ਮਨ 'ਚ ਨਹੀਂ ਆਇਆ ਕਿ ਮਤਲਬ ਕਿ ਮੇਰੇ ਬੇਟਾ ਹੁੰਦਾ?
ਮਨ 'ਚ ਤੇ ਬਹੁਤ ਹੁੰਦਾ ਭਾਜੀ, ਰੱਬ ਨੇ ਦਿੱਤਾ ਵੀ ਤੇ ਖੋਹ ਲਿਆ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ maan690 YouTube channel ਤੇ। ਤੇ ਦੋਸਤੋ, ਬੜੀ ਦੁੱਖ ਵਾਲੀ ਗੱਲ ਹੈ ਕਿ ਜੋ ਤੁਹਾਨੂੰ ਅੱਜ ਆਪਾਂ ਦੱਸਣ ਜਾ ਰਹੇ ਹਾਂ। ਤੇ ਆਪਾਂ ਆਏ ਹਾਂ ਜੀ ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਬਟਾਲੇ ਦੇ ਲਾਗੇ ਇੱਕ ਪਿੰਡ ਪੈਂਦਾ ਹੈ ਜੀ ਅੰਮੋਨੰਗਲ। ਤੇ ਦੋਸਤੋ, ਉਸ ਘਰ ਦੀ ਇੱਕ ਬਹੁਤ ਹੀ ਜਿਹੜੀ ਇੱਕ ਮਜਬੂਰੀ ਬਣ ਚੁੱਕੀ ਆ ਤੇ ਇੱਕ ਗਰੀਬ ਪਰਿਵਾਰ ਦੇ ਵਿੱਚ ਆਪਾਂ ਪਹੁੰਚੇ ਆ। ਤੇ ਇੱਕ ਲੜਕੀ ਆ, ਕਿੰਨੇ ਕੁ ਸਾਲ ਦੀ ਹੈ ਭਾਜੀ?
11 ਸਾਲ, 12 ਸਾਲਾਂ ਦੀ।
12 ਸਾਲ ਦੀ।
ਹਾਂਜੀ।
12 ਸਾਲ ਦੀ ਬੇਟੀ ਹੈ ਜੀ। ਉਹਨਾਂ ਦੀ ਜਿਹੜੀ ਅੱਖਾਂ ਦੀ ਜਿਹੜੀ ਆ ਰੋਸ਼ਨੀ ਆ ਬਹੁਤ ਘੱਟ ਆ ਤੇ ਉਹਨਾਂ ਨੂੰ ਜਿਹੜਾ ਪੜਨ ਦੇ ਵਿੱਚ ਵੀ ਦਿੱਕਤ ਆਉਂਦੀ ਆ। ਤੇ ਤੁਸੀਂ ਵੇਖ ਸਕਦੇ ਹੋ ਹਾਲਾਤ ਕਿੱਦਾਂ ਦੇ ਆ ਤੇ ਉਹਨਾਂ ਦੇ ਪਰਿਵਾਰ ਵੀ ਸਾਡੇ ਨਾਲ ਬੈਠਾ ਆ ਤੇ ਕਰਦੇ ਆ ਜੀ ਆਪਾਂ ਉਹਨਾਂ ਦੇ ਪਰਿਵਾਰ ਦੇ ਨਾਲ ਗੱਲਬਾਤ। ਭਾਜੀ, ਕੀ ਨਾਮ ਆ ਆਪਣਾ?
ਨਿਰੰਜਨ ਸਿੰਘ।
ਕਿੰਨੇ ਬੇਟੇ ਆਪਣੇ ਬੱਚੇ?
ਮੇਰੇ ਦੋਵੇਂ ਬੇਟੀਆਂ ਹੀ ਆ।
ਅੱਛਾ, ਦੋਵੇਂ ਬੇਟੀਆਂ ਹੀ ਆ।
ਇੱਕ ਛੁੱਟੀਆਂ ਕੱਟਣ ਗਈ ਆ।
ਅੱਛਾ ਜੀ।
ਇੱਕ ਇੱਥੇ, ਇਹਦੇ ਵੀ ਮਤਲਬ ਲੈਂਸ ਪੈਣੇ ਅੱਖਾਂ ਦੇ।
ਅੱਛਾ ਅੱਛਾ, ਮਤਲਬ ਇਹਨਾਂ ਨੂੰ ਜਿਹੜੀ ਪ੍ਰੋਬਲਮ ਆ, ਇਹ ਮਤਲਬ ਸਟਾਰਟਿੰਗ ਤੋਂ ਹੀ?
ਹਾਂਜੀ ਹਾਂਜੀ, ਸਟਾਰਟਿੰਗ ਤੋਂ।
ਮਤਲਬ ਜੰਮਦੇ ਬੱਚੇ ਤੋਂ ਹੀ?
ਹਾਂਜੀ ਹਾਂਜੀ, ਬਹੁਤ ਜ਼ਿਆਦਾ ਕਮਜ਼ੋਰ ਆ।
12 11 ਸਾਲ ਦਾ ਬੱਚਾ ਹੁੰਦਾ, ਉਹ ਥੋੜਾ ਮਤਲਬ ਤੁਹਾਡੇ ਹਿਸਾਬ ਨਾਲ ਐਡਾ ਕੁ ਨਹੀਂ ਰਹਿਣਾ ਚਾਹੀਦਾ, ਉਹ ਜਵਾਨ ਹੁੰਦਾ ਥੋੜਾ।
ਹਾਂਜੀ। ਹਾਂਜੀ ਹਾਂਜੀ, ਉਹ ਜਵਾਨ ਹੁੰਦਾ।
ਮਤਲਬ ਇਹਨਾਂ ਦੀ ਹਾਈਟ ਵੀ ਜਿਹੜੀ ਹੈ ਹਨਾ, ਗਰੋਥ ਹੀ ਨਹੀਂ ਹੋਈ।
ਹਾਂਜੀ ਹਾਂਜੀ, ਗਰੋਥ ਹੀ ਨਹੀਂ ਹੋਈ।
ਹਾਂ।
ਤੇ ਪਹਿਲਾਂ ਨਾਲ ਦੀ ਦਾ ਆਪਰੇਸ਼ਨ ਹੋਇਆ, ਉੱਤੇ ਕਾਫੀ ਪੈਸੇ ਲੱਗ ਗਏ।
ਅੱਛਾ ਜੀ।
ਫਿਰ ਹੁਣ ਇਹ ਤੇ ਵੀ ਕਾਫੀ ਪੈਸੇ ਲੱਗ ਗਏ।
ਉਹਨਾਂ ਦਾ ਆਪਰੇਸ਼ਨ ਕੀ ਹੋਇਆ ਜੀ?
ਰਸੌਲੀ ਦਿਮਾਗ ਦੇ ਵਿੱਚ।
ਅੱਛਾ ਜੀ।
ਹਾਂਜੀ।
ਠੀਕ ਹੈ ਜੀ।
ਤੇ
ਤੇ ਇਹਨਾਂ ਦੇ ਹੁਣ ਮਤਲਬ ਬੱਚਾ ਜਿਹੜਾ ਤੁਹਾਡਾ, ਇਹਨਾਂ ਨੂੰ ਪ੍ਰੋਪਰ ਨਜ਼ਰ ਆਉਂਦਾ ਵਾ ਥੋੜਾ ਬਹੁਤਾ ਕਿ ਜਾਂ ਮਤਲਬ ਰਾਤ ਵੇਲੇ ਪ੍ਰੋਬਲਮ ਆਉਂਦੀ ਜਾਂ ਦਿਨ ਵੇਲੇ ਆਉਂਦੀ ਹੈ?
ਦਿਨ ਵੇਲੇ ਵੀ ਆਉਂਦੀ ਆ, ਪੜ੍ਹਾਈ ਦੇ ਵਿੱਚ ਨਹੀਂ, ਮਤਲਬ ਪੜ੍ਹਿਆ ਨਹੀਂ ਜਾਂਦਾ ਇਹਦੇ ਕੋਲ।
ਅੱਛਾ ਜੀ।
ਹਾਂਜੀ।
ਠੀਕ ਹੈ ਜੀ।
ਤੇ ਬਾਕੀ ਉਹਨਾਂ ਨੇ ਡਾਕਟਰਾਂ ਨੇ ਵੀ ਆਖਿਆ ਵੀ 2 ਲੱਖ ਰੁਪਈਆ ਲੱਗੂਗਾ ਤੇ।
ਮਤਲਬ ਕਿੱਥੇ ਕਿੱਥੇ ਤੁਸੀਂ ਟ੍ਰੀਟਮੈਂਟ ਕਰਾ ਚੁੱਕੇ ਹੋ ਇਹਨਾਂ ਦਾ?
ਮਤਲਬ ਜਲੰਧਰ ਵੀ ਕਰਾਇਆ, ਅੰਮ੍ਰਿਤਸਰ ਵੀ ਤੇ ਇੱਥੇ ਬਟਾਲੇ ਵੀ ਚੈੱਕ ਕਰਾਇਆ।
ਹਾਂਜੀ। ਅੱਛਾ ਜੀ।
ਉਹਨਾਂ ਨੇ ਆਖਿਆ ਵੀ 2 ਕੁ ਲੱਖ ਰੁਪਈਆ ਲੱਗਣਾ।
ਜੀ, ਡਾਕਟਰਾਂ ਨੇ ਮਤਲਬ ਜਿਹੜਾ ਇਹਨਾਂ ਦਾ ਟੋਟਲੀ 2 ਲੱਖ ਰੁਪਈਆ ਜਿਹੜਾ ਦੱਸਿਆ, ਹੋ ਸਕਦਾ ਵੱਧ ਵੀ ਲੱਗ ਜੇ ਹਨਾ।
ਹਾਂਜੀ ਹਾਂਜੀ। ਹਾਂਜੀ।
ਉਹ ਤੇ ਉਹਨਾਂ ਦਾ ਕਹਿਣ ਦਾ ਹੀ ਆ।
ਬਿਲਕੁਲ ਬਿਲਕੁਲ।
ਹਨਾ?
ਹਾਂਜੀ।
ਤੇ ਭਾਜੀ, ਫਿਰ ਤੁਹਾਡਾ ਕੀ ਕਾਰੋਬਾਰ ਕੀ ਹੈ?
ਗੋਲ ਗੱਪਿਆਂ ਦਾ ਕੰਮ ਆ ਬਸ, ਦਿਹਾੜੀ ਦਿਹਾੜੀ ਵਾਲਾ ਹਿਸਾਬ ਹੀ ਆ, 500 ਰੁਪਈਆ ਬਚਦਾ ਇੱਕ ਦਿਨ ਦਾ।
ਤੇ ਉਹ ਘਰ ਦੇ ਵਿੱਚ ਖਰਚਾ ਪਾਣੀ ਵੀ, ਆਵਾਜਾਈ ਵੀ ਰਹਿੰਦੀ ਹੈ ਘਰ ਦੇ ਵਿੱਚ।
ਹਾਂਜੀ।
ਤੇ ਜਿਹਨੂੰ ਆਇਆ ਕਿਸੇ ਨੂੰ ਚਾਹ ਪਾਣੀ ਤੇ ਪਿਆਲਣਾ ਹੀ ਪੈਣਾ।
ਬਿਲਕੁਲ ਜੀ, ਬਿਲਕੁਲ।
ਹਾਂਜੀ। ਤੇ ਫਿਰ ਇੰਨੇ ਪੈਸਿਆਂ ਨਾਲ ਨਹੀਂ ਵੀ ਸਰਦਾ, ਤੇ ਹੁਣ ਇੰਨੇ ਪੈਸੇ ਲਿਆਣੇ ਵੀ ਕਿੱਥੋਂ, 2 ਲੱਖ ਰੁਪਈਆ। ਇਹੀ ਮਜਬੂਰੀ, ਹੋਰ ਤੇ ਕੋਈ ਮਜਬੂਰੀ ਨਹੀਂ। ਬਾਕੀ ਚਲੋ ਮਾਲਕ ਦਾਲ ਫੁਲਕਾ ਤੇ ਦੇਈ ਜਾਂਦਾ।
ਬਿਲਕੁਲ ਜੀ,
ਡੰਗੋ ਡੰਗ ਦੇਈ ਜਾਂਦਾ ਵਾ। ਇਹੀ ਆ ਵੀ ਇਲਾਜ ਹੋ ਜੇ, ਬਹੁਤ ਬਹੁਤ ਮਿਹਰਬਾਨੀ ਹੋ ਜੀ।
ਹਾਂਜੀ ਕਾਕੇ, ਨਾਂ ਕੀ ਤੁਹਾਡਾ?
ਗਿਰਮਾ, ਗਿਰਮਾ।
ਤੇ ਕਾਕੇ, ਕਿੰਨਵੀਂ ਕਲਾਸ ਚ ਪੜ੍ਹਦੇ ਤੁਸੀਂ?
ਸੈਕਿੰਡ।
ਸੈਕਿੰਡ ਚ ਪੜ੍ਹਦੇ ਹੋ। ਤੇ ਜਦੋਂ ਤੁਸੀਂ ਸਕੂਲ ਜਾਂਦੇ ਹੋ, ਤੁਹਾਨੂੰ ਸਟੱਡੀ ਜਦੋਂ ਕਰਦੇ ਹੋ ਹਨਾ, ਤੇ ਤੁਸੀਂ ਹੋਮਵਰਕ ਜੋ ਵੀ ਕੰਮ ਤੁਹਾਨੂੰ ਮਿਲਦਾ ਵਾ ਸਕੂਲ ਦਾ, ਤੇ ਫਿਰ ਕਿੱਦਾਂ ਤੁਹਾਨੂੰ ਕੋਈ ਦਿੱਕਤ ਨਹੀਂ ਆਉਂਦੀ?
ਆਉਂਦੀ।
ਆਉਂਦੀ ਹੈ। ਤੇ ਮਤਲਬ ਕਿੰਨੇ ਨੰਬਰ ਦੀ ਐਨਕ ਆ ਤੁਹਾਡੀ?
20।
20 ਦੀ। ਫਿਰ ਮਤਲਬ ਐਨਕ ਨਾਲ ਹੀ ਲੱਭਦਾ ਹਨਾ, ਉਦਾਂ ਤਾਂ ਨਹੀਂ ਲੱਭਦਾ। ਕਿ ਇਹਨਾਂ ਨੂੰ ਮਤਲਬ ਸਟਾਰਟਿੰਗ ਤੋਂ ਪ੍ਰੋਬਲਮ ਸੀਗੀ?
ਹਾਂਜੀ।
ਅੱਛਾ ਜੀ, ਮਤਲਬ ਕਿੰਨੇ ਚਿਰ ਦੇ ਨੇ ਇਹ?
ਇਹ 11 ਸਾਲ ਦੇ ਆ।
11 ਸਾਲ ਦੀ ਹੈ ਨਾ। ਭਾਜੀ ਵੀ ਦੱਸਦੇ ਪਏ ਕਿ 11 ਸਾਲ ਦੀ ਹੈ, ਬਟ ਥੋੜਾ ਨਾ ਇਹਨਾਂ ਦੀ ਗਰੋਥ ਵੀ ਜਿਹੜੀ ਨਹੀਂ ਹੋ ਪਾਈ।
ਨਹੀਂ ਹੋਈ।
ਮਤਲਬ ਕਿ ਇਹ ਗਰੋਥ ਜਿਹੜੀ ਨਹੀਂ ਹੋਈ ਹੈ ਕਿ ਸ਼ੁਰੂ ਤੋਂ ਹੀ ਬੱਚਾ ਵੀਕ ਸੀਗਾ ਨਾ?
ਹਾਂਜੀ, ਵੀਕ ਸੀਗਾ ਇਹ। 13 ਦਿਨ ਮਸ਼ੀਨ 'ਚ ਰਹੀ ਭਾਜੀ।
ਅੱਛਾ ਜੀ।
ਹਾਂਜੀ।
ਤੇ ਮਤਲਬ ਤੁਹਾਨੂੰ ਇਹ ਕਦੋਂ ਪਤਾ ਲੱਗਾ ਸੀ ਇਹਨਾਂ ਦਾ ਕਿ ਇਹਨਾਂ ਦੀ ਅੱਖਾਂ ਦੀ ਜਿਹੜੀ ਰੋਸ਼ਨੀ ਵੀ ਘੱਟ ਹੈ?
ਇਹ ਬਚਪਨ ਤੋਂ ਹੀ ਪਤਾ ਲੱਗਾ ਤੇ 3 ਕੁ ਸਾਲਾਂ ਦੀ ਹੋਈ ਫਿਰ ਪਤਾ ਲੱਗਾ।
ਠੀਕ ਹੈ ਜੀ।
ਕਿ ਇਹਦੀ ਨਿਗਾਹ ਘੱਟ ਜੇ, ਵੀਕ ਜੇ।
ਕਿਤੇ ਕਰਵਾਇਆ ਪਹਿਲਾਂ ਵੀ ਟ੍ਰੀਟਮੈਂਟ ਤੁਸੀਂ ਇਹਦਾ?
ਹਾਂਜੀ, ਬਹੁਤ ਥਾਈਂ ਕਰਵਾਇਆ ਸੀ। ਪਹਿਲਾਂ ਅਸੀਂ ਸਟਾਰਟਿੰਗ ਤੋਂ ਬਿਆਸ ਲੈ ਕੇ ਗਏ, ਬਿਆਸੋਂ ਫਿਰ ਅਸੀਂ ਬਟਾਲੇ ਖੜਿਆ, ਬਟਾਲੇ ਤੋਂ ਫਿਰ ਅਸੀਂ ਅੰਮ੍ਰਿਤਸਰ, ਫਿਰ ਹੁਣ ਸਾਨੂੰ ਅੰਮ੍ਰਿਤਸਰ ਦੀ ਫੇਰ ਦੱਸ ਪਈ ਆ।
ਤੇ ਮਤਲਬ ਕੀ ਕਹਿੰਦੇ ਨੇ ਡਾਕਟਰ ਉਦਾਂ?
ਡਾਕਟਰਾਂ ਨੇ ਕਿਹਾ ਕਿ 2 ਲੱਖ ਰੁਪਈਆ ਲੱਗੂਗਾ।
ਮਤਲਬ ਕਿ ਪ੍ਰੋਪਰ ਠੀਕ ਹੋ ਜਾਊਗੀ?
ਹਾਂਜੀ, ਹੋ ਜਾਣਗੇ।
ਅੱਛਾ ਜੀ।
ਹਾਂਜੀ।
ਠੀਕ ਹੈ ਜੀ।
ਤੇ ਪਰ ਤੁਹਾਨੂੰ ਪਤਾ ਵੀ 2 ਲੱਖ ਰੁਪਈਆ ਗਰੀਬਾਂ ਘਰਾਂ ਦੇ ਵਿੱਚ ਕਿੱਥੇ। ਇਹ ਗੱਲ ਆ।
ਬਾਕੀ ਬਹੁਤ ਦੁੱਖ ਵਾਲੀ ਗੱਲ ਆ ਤੇ ਮਤਲਬ ਚਲੋ ਇਹ ਤੇ ਹਨਾ ਪ੍ਰਮਾਤਮਾ ਦੇ ਹੱਥ ਵੱਸ ਆ।
ਹਾਂਜੀ।
ਦੁੱਖ ਦੇ ਨਾਲ ਜਿਹੜੀ ਹੈ ਨਾ ਕਹਿੰਦੇ ਕਦੀ ਵੀ
ਚਲੋ ਉਹ ਤੇ ਪਰਮਾਤਮਾ ਹੀ ਆ।
ਵਾਹ ਨਹੀਂ ਕਿਸੇ ਦਾ ਹਨਾ। ਬਾਕੀ ਗਰੀਬੀ ਦੇ ਨਾਲ ਜਿਹੜਾ ਦੁੱਖ ਵਾ, ਇਹ ਨਹੀਂ ਕਦੇ ਵੀ ਆਉਣਾ ਚਾਹੀਦਾ।
ਹਾਂਜੀ।
ਬਾਕੀ ਮਾਲਕ ਦੇ ਹੱਥ ਵੱਸ ਆ, ਜਿੱਥੇ ਉਹਨੇ ਰੱਖਣਾ, ਜੋ ਕੁਛ ਹੋਣਾ ਉਹੀ ਕੁਛ ਹੋਣਾ ਆ।
ਹਾਂਜੀ, ਹਾਂਜੀ।
ਇਹਦੇ ਵਿੱਚ ਤੇ ਹਨਾ ਕਿਸੇ ਦਾ ਵੀ ਦੋਸ਼ ਨਹੀਂ ਹੈਗਾ।
ਕਿਸੇ ਦਾ ਵੀ ਨਹੀਂ ਦੋਸ਼।
ਬਾਕੀ ਤੁਸੀਂ ਰਿਪੋਰਟਾਂ ਵਿਖਾ ਸਕਦੇ ਹੋ?
ਹਾਂਜੀ।
ਦਿਖਾਇਓ।
ਆ ਭਾਜੀ।
ਦੋਸਤੋ, ਆਹ ਬੱਚੇ ਦੀਆਂ ਰਿਪੋਰਟਾਂ ਆ ਤੇ ਮੇਰੀ ਇਹੀ ਗੁਜ਼ਾਰਿਸ਼ ਆ ਕਿ ਜਿੰਨੀ ਵੀ ਹੋ ਸਕੇ ਬੱਚੇ ਦੀ ਹੈਲਪ ਕਰੋ।
ਕਿਉਂਕਿ ਇੰਨਾ ਪੈਸਾ ਜਿਹੜਾ ਡਾਕਟਰਾਂ ਨੇ ਮੰਗਿਆ, ਇੰਨਾ ਪੈਸਾ ਇਹਨਾਂ ਦੀ ਆਮਦਨ ਵੀ ਹੈ ਨਹੀਂ ਹੈ। ਤੇ ਭਾਜੀ ਵੀ ਦੱਸਦੇ ਪਏ ਨੇ ਕਿ ਆਪਾਂ ਇੱਕ ਰੇਹੜੀ ਦਾ ਜਿਹੜਾ ਸਾਧਨ ਹੈ, ਇੱਕ ਗੋਲ ਗੱਪੇ ਜਿਹੜੇ ਵੇਚ ਕੇ ਆਪਣਾ ਗੁਜ਼ਾਰਾ ਕਰਦੇ ਆ, ਉਹਦੇ ਨਾਲ ਮਸਾਂ ਆਪਣੇ ਘਰ ਦਾ ਹੀ ਗੁਜ਼ਾਰਾ ਹੁੰਦਾ ਆ। ਤੇ ਦੋਸਤੋ, ਇਹੀ ਗੁਜ਼ਾਰਿਸ਼ ਹੈ ਕਿ ਜਿੱਦਾਂ ਵੀ ਹੁੰਦੀ ਹੈ, ਜਿੰਨਾ ਵੀ ਹੋ ਸਕੇ, ਇਹ ਪਰਿਵਾਰ ਦੀ ਜਿਹੜੀ ਆ ਹੈਲਪ ਕਰਨੀ ਚਾਹੀਦੀ ਆ। ਤੇ ਇਹਨਾਂ ਦਾ ਜਿਹੜਾ ਸਕਰੀਨ ਦੇ ਉੱਪਰ ਵੀ ਨੰਬਰ ਸ਼ੋਅ ਹੋਣ ਡਿਆ ਵਾ, ਇਹ ਸਿੱਧਾ ਹੀ ਡਾਇਰੈਕਟ ਇਹਨਾਂ ਦਾ ਘਰਦਿਆਂ ਦਾ ਹੀ ਨੰਬਰ ਆ ਤੇ ਤੁਸੀਂ ਸਿੱਧਾ ਡਾਇਰੈਕਟ ਇਹਨਾਂ ਨਾਲ ਗੱਲ ਕਰ ਸਕਦੇ ਹੋ ਤੇ ਇਹਨਾਂ ਦੀ ਜਿੰਨੀ ਵੀ ਹੋ ਸਕੇ ਮਦਦ ਕਰੋ। ਤੇ ਦੋਸਤੋ, ਹੱਥ ਜੋੜ ਕੇ ਬੇਨਤੀ ਆ ਕਿ ਇਹ ਪਰਿਵਾਰ ਜਿਹੜਾ ਨਾ ਬਹੁਤ ਜ਼ਿਆਦਾ ਹੀ ਗਰੀਬੀ 'ਚ ਹੈ ਤੇ ਬਹੁਤ ਤਰਸ ਆਇਆ ਸਾਨੂੰ ਇਸ ਬੱਚੀ ਵੱਲ ਵੇਖ।
ਤੇ ਬਹੁਤ ਪੈਸਾ ਅਸੀਂ ਇਹਦੇ ਤੇ ਲਾ ਚੁੱਕੇ ਹਾਂ, ਪਰ ਪਤਾ ਨਹੀਂ ਮਹਾਰਾਜ ਦੀ ਕੁਦਰਤ ਦੀ ਗੱਲ ਆ।
ਤੇ ਭਾਜੀ ਦੱਸਦੇ ਪਏ ਕਿ ਤੁਹਾਡਾ ਵੀ ਆਪਰੇਟ ਹੋਇਆ ਹੈ।
ਹਾਂਜੀ, ਮੇਰਾ ਵੀ ਆਪਰੇਟ ਹੋਇਆ ਸਿਰ ਦਾ।
ਅੱਛਾ ਜੀ।
ਬਹੁਤ ਪੈਸਾ ਲਾ ਚੁੱਕੇ ਭਾਜੀ, ਅਸੀਂ ਨਾ ਇੰਨੇ ਦੁਖੀ ਹੋ ਗਏ ਹਾਂ ਇਲਾਜ ਤੋਂ ਵੀ ਕਿਤੇ ਇਲਾਜ ਹੀ ਨਹੀਂ ਹੁੰਦਾ ਇਹਦਾ।
ਅੱਛਾ, ਪਹਿਲਾਂ ਤੁਸੀਂ ਕਿੰਨੇ ਪੈਸੇ ਲਾ ਚੁੱਕੇ ਹੋ ਇਹਨਾਂ ਤੇ, ਟੋਟਲ ਖਰਚਾ?
ਅਸੀਂ ਲੱਖ ਰੁਪਈਆ ਲਾ ਚੁੱਕੇ ਹਾਂ ਭਾਜੀ।
ਪਹਿਲਾਂ?
ਹਾਂਜੀ।
ਫਿਰ ਵੀ ਮਤਲਬ ਪ੍ਰੋਪਰ ਜਿਹੜਾ ਬੱਚਾ ਨਹੀਂ ਠੀਕ ਹੋਇਆ।
ਨਹੀਂ ਹੈਗਾ। ਇਹ ਆ ਕਿ ਅਸੀਂ ਆਨੇ ਵੀ ਚੱਲ ਬਗਾਨਾ ਧਨ, ਇਲਾਜ ਹੋ ਜਾਊਗਾ। ਇਹ ਗੱਲ।
ਮਤਲਬ ਤੁਹਾਡੀਆਂ ਦੋ ਬੇਟੀਆਂ ਹੀ ਆ?
ਹਾਂਜੀ, ਦੋ ਬੇਟੀਆਂ।
ਅੱਛਾ, ਬੇਟਾ ਨਹੀਂ ਆ?
ਬੇਟਾ ਨਹੀਂ।
ਤੇ ਕਦੀ ਤੁਹਾਡੇ ਮਨ 'ਚ ਨਹੀਂ ਆਇਆ ਕਿ ਮਤਲਬ ਕਿ ਮੇਰੇ ਬੇਟਾ ਹੁੰਦਾ?
ਮਨ 'ਚ ਤੇ ਬਹੁਤ ਹੁੰਦਾ ਭਾਜੀ, ਰੱਬ ਨੇ ਦਿੱਤਾ ਵੀ ਤੇ ਖੋਹ ਲਿਆ।
ਹੈਗਾ ਸੀਗਾ ਬੇਟਾ? ਕਿੰਨੇ ਚਿਰ ਦਾ ਸੀਗਾ?
ਇੱਕੋ ਦਿਨ ਦਾ ਹੀ।
ਅੱਛਾ, ਮਤਲਬ ਜੰਮਦੇ?
ਆਪਰੇਟ ਨਾ ਹੋਇਆ ਸੀ।
ਅੱਛਾ, ਆਪਰੇਟ ਨਾ ਹੋਇਆ। ਅੱਛਾ, ਕਿ ਮਤਲਬ ਕੋਈ ਜੰਮਦੇ ਦੇ ਹੀ ਬਾਅਦ ਵਿੱਚ ਉਹ ਮੌਤ ਹੋ ਗਈ ਹੈ ਨਾ। ਬਹੁਤ ਮਾੜੀ ਗੱਲ ਆ। ਬਾਕੀ ਜਿੱਦਾਂ ਹੁਣ ਤੁਹਾਡੇ ਮਨ 'ਚ ਵੀ ਆਉਂਦਾ ਹੀ ਹੋਊਗਾ ਕਿ ਜੇ ਧੀਆਂ ਵੀ ਹੋਈਆਂ ਤੇ ਇੱਕ ਉਹ ਚਲੋ, ਇੱਕ ਬਿਲਕੁਲ ਤੰਦਰੁਸਤ ਆ, ਦੂਸਰੀ?
ਹਾਂਜੀ।
ਇਹਨਾਂ ਦੇ ਬਸ ਪ੍ਰੋਬਲਮ ਆਈ?
ਹਾਂਜੀ।
ਚਲੋ ਪ੍ਰਮਾਤਮਾ ਦੇ ਹੱਥ ਵੱਸ ਆ। ਚਲੋ ਜੇ ਪ੍ਰਮਾਤਮਾ ਨੇ ਬੇਟਾ ਦਿੱਤਾ ਵੀ ਤੇ ਚਲੋ ਇਦਾਂ ਹੋਣਾ ਨਹੀਂ ਚਾਹੀਦਾ। ਐਡਾ ਦੁੱਖ ਜਿਹੜਾ ਪਰਿਵਾਰ ਨੂੰ ਲੱਗਾ ਕਿ ਇੱਕ ਤੇ ਬੱਚੇ ਵੱਲੋਂ ਲੱਗਾ, ਬੇਟੀ ਆਪਣਾ ਇੱਕ ਉਹਨਾਂ ਦੀ ਨਿਗਾਹ ਤੋਂ ਥੋੜਾ ਪ੍ਰੋਬਲਮ ਲੱਗੀ ਆ, ਤੇ ਬਹੁਤ ਮਾੜੀ ਗੱਲ ਆ। ਬਾਕੀ ਜਿੰਨੇ ਵੀ ਮੇਰੇ ਵੀਰ ਭਰਾ ਹੈਲਪ ਕਰਨ ਵਾਲੇ ਨੇ ਤੇ ਇਹਨਾਂ ਦੀ ਜ਼ਰੂਰ ਹੈਲਪ ਕਰਿਓ।
ਬੇਟੀਆਂ ਵੀ ਅੱਜ ਕੱਲ੍ਹ ਵੇਖੋ ਕਿੰਨੀ ਤਰੱਕੀ 'ਚ ਆ।
ਹਾਂਜੀ, ਹਾਂਜੀ।
ਹਨਾ, ਅੱਜ ਕੱਲ੍ਹ ਤੇ ਬੇਟਿਆਂ ਦਾ ਕੋਈ ਵੈਲਿਊ ਨਹੀਂ ਰਹਿ ਗਈ, ਬੇਟਿਆਂ ਦੀ ਜ਼ਿਆਦੀ ਹੈ। ਤੇ ਪਰ ਇਲਾਜ ਹੋਊਗਾ ਤੇ ਇਹ ਕਰੂਗੀ ਕੁਛ।
ਜਦੋਂ ਤੁਸੀਂ ਪਹਿਲਾਂ ਪੈਸੇ ਲਾਏ ਸੀ, ਮਤਲਬ ਲੋਕਾਂ ਕੋਲ ਚੁੱਕ ਚੁੱਕ ਕੇ ਕਿ ਜਾਂ ਕੁਛ?
ਹਾਂਜੀ, ਬਹੁਤ ਪੈਸਾ ਚੁੱਕ ਕੇ ਲਾ ਚੁੱਕੇ ਹਾਂ।
ਬਹੁਤ ਜ਼ਿਆਦਾ ਹੀ ਭਾਜੀ। ਰਿਸ਼ਤੇਦਾਰਾਂ ਦੇ ਅਸੀਂ, ਤੁਹਾਨੂੰ ਪਤਾ ਹੀ ਆ, ਕੌਣ ਦਿੰਦਾ ਅੱਜ ਕੱਲ੍ਹ ਰਿਸ਼ਤੇਦਾਰ ਕਿਹਦਾ ਵਾ? ਕੋਈ ਕਿਸੇ ਦਾ ਨਹੀਂ ਹੈਗਾ। ਜਿਹੜਾ ਰੋਟੀ ਖਾਂਦਾ ਉਹਨੂੰ ਪੁੱਛੂਗਾ, ਦੂਜੇ ਨੂੰ ਤਾਂ ਗਰੀਬ ਘਰ ਨੂੰ ਕੋਈ ਨਹੀਂ ਪੁੱਛਦਾ।
ਭਾਜੀ, ਜਿੱਦਾਂ ਕਹਿੰਦੇ ਪਏ ਨੇ ਕਿ ਬਹੁਤ ਪੈਸੇ ਪਹਿਲਾਂ ਵੀ ਲੱਗ ਚੁੱਕੇ ਆ, ਚੁੱਕ ਚੁਕਾ ਕੇ ਵੀ ਲਾਏ ਆ, ਹੈਨਾ?
ਹਾਂਜੀ ਹਾਂਜੀ, ਬਿਲਕੁਲ।
ਮਾੜੇ ਘਰ ਦੇ ਨਾਲ ਜਦੋਂ ਰਿਸ਼ਤੇਦਾਰ ਵੀ ਕਈ ਵਾਰੀ ਨਹੀਂ ਛੇਤੀ ਆਉਂਦੇ, ਹਨਾ?
ਹਾਂਜੀ ਹਾਂਜੀ, ਹਾਂ, ਨਹੀਂ ਹੁੰਦਾ ਜੀ।
ਤੇ ਬਿਲਕੁਲ। ਤੇ ਫਿਰ ਇਦਾਂ ਕਿੱਦਾਂ ਫਿਰ ਤੁਸੀਂ ਕੀ ਮਤਲਬ ਮੰਗ ਕਰਨਾ ਚਾਹੁੰਦੇ ਹੋ ਆਡੀਅੰਸ ਨੂੰ?
ਹਾਂਜੀ ਹਾਂਜੀ, ਮੰਗ ਇਹੀ ਆ ਵੀ ਸਾਡੀ ਬੇਟੀ ਦਾ ਇਲਾਜ ਹੋ ਜੇ, ਹੋਰ ਕੋਈ ਮੰਗ ਨਹੀਂ ਸਾਡੀ। ਚਲੋ ਮਾਲਕ ਦਾਲ ਫੁਲਕਾ ਦੇਈ ਜਾਂਦਾ, ਉਹਦਾ ਦਿੱਤਾ ਅਸੀਂ ਖਾਈ ਜਾਂਦੇ ਹਾਂ। ਤੇ 400-500 ਰੁਪਈਏ ਦਿਹਾੜੀ ਪੈਂਦੀ ਗੋਲ ਗੱਪਿਆਂ ਦੇ, ਕਿਤੇ ਕਿੰਨੇ ਕੁ ਪੈ ਗਈ।
ਉਹ ਤੇ ਮਹਾ ਘਰ ਦਾ ਹੀ ਮਹਾ ਗੁਜ਼ਾਰਾ ਚੱਲ, ਹਨਾ?
ਹਾਂਜੀ, ਕੋਈ ਘਰ ਦਾ ਹੀ ਆ, ਘਰ ਦਾ ਗੁਜ਼ਾਰਾ ਹੀ ਆ।
ਹੂੰ।
ਹਾਂਜੀ ਹਾਂਜੀ।
ਤੇ ਗੋਲ ਗੱਪਿਆਂ ਦੇ ਨਾਲ ਨਾਲ ਕੁਝ ਹੋਰ ਵੀ ਆਪਣਾ ਕੰਮ ਹੈਗਾ?
ਨਹੀਂ ਜੀ, ਇਕੱਲਾ ਗੋਲ ਗੱਪਿਆਂ ਦਾ ਜੀ।
ਅੱਛਾ ਅੱਛਾ।
ਹਾਂਜੀ ਹਾਂਜੀ, ਇਕੱਲਾ ਗੋਲ ਗੱਪਿਆਂ ਦਾ ਜੀ, ਹੋਰ ਕੋਈ ਕੰਮ ਨਹੀਂ।
ਤੇ ਫਿਰ ਇਦਾਂ ਪੜ੍ਹਾਈ ਵੀ ਬੱਚਿਆਂ ਦੀ, ਹਨਾ?
ਹਾਂਜੀ ਹਾਂਜੀ, ਪੜ੍ਹਾਈ ਵੀ ਬੱਚਿਆਂ ਦੀ ਕਾਫੀ ਮਹਿੰਗੀ ਹੁਣ ਪੈਣ ਡਈ ਤੇ ਇਸ ਕਰਕੇ ਬੜਾ ਹੱਥ ਟੈਟ ਜਿਹਾ ਹੀ ਰਹਿੰਦਾ ਵਾ। ਇੱਕ ਇਲਾਜ ਹੋ ਜੇ ਤੇ ਚਲੋ ਕੋਈ ਗੱਲ ਨਹੀਂ।
ਬਾਕੀ ਜਿੱਦਾਂ ਕਹਿੰਦੇ ਪਏ ਨੇ ਕਿ ਚੁੱਕ ਚੁਕਾ ਕੇ ਵੀ ਬੜੇ ਪੈਸੇ ਲਾਏ,
ਹਾਂਜੀ ਹਾਂਜੀ ਹਾਂਜੀ, ਚੁੱਕ ਚੁਕਾ ਕੇ ਵੀ ਪਹਿਲੋਂ ਲੱਗਦੇ ਰਹੇ ਪਏ,
ਪਰ ਪ੍ਰੋਪਰ ਬੱਚਾ ਜਿਹੜਾ ਉਹ ਨਹੀਂ ਠੀਕ ਹੋਇਆ।
ਹਾਂਜੀ ਹਾਂਜੀ, ਪ੍ਰੋਫਿਟ ਨਹੀਂ ਠੀਕ ਹੋਇਆ ਜੀ ਤੱਕ।
ਤੇ ਹੁਣ ਮਤਲਬ ਕਿਹੜੇ ਡਾਕਟਰਾਂ ਨੇ ਮਤਲਬ ਦੁਬਾਰਾ ਇਹਨਾਂ ਕੋ ਤੁਹਾਨੂੰ ਕਹਿੰਦੇ ਵੀ ਉਹ ਬਿਲਕੁਲ ਠੀਕ ਹੋ ਜਾਣਗੇ, ਗਰੰਟੀ ਦਿੰਦੇ ਨੇ ਕਿ ਹਾਂ ਹੋ ਜੂਗੀ ਠੀਕ?
ਅੰਮ੍ਰਿਤਸਰ ਵਾਲੇ ਗਰੰਟੀ ਤੇ ਚੁੱਕਦੇ ਆ, ਮਤਲਬ ਪੈਸੇ ਵੱਧ ਮੰਗਦੇ, 2 ਲੱਖ ਰੁਪਈਆ ਮੰਗਦੇ। ਆਂਦੇ ਵੀ ਪ੍ਰੋਫਿਟ ਠੀਕ ਹੋ ਜਾਊਗੀ, ਐਨਕ ਜਿਹੜੀ ਉਹ ਵੀ ਲੱਥ ਜਾਊਗੀ। ਹਾਂਜੀ, ਪੈਸੇ ਵੱਧ ਮੰਗਦੇ ਆ।
ਗੱਲ ਸਾਰੀ ਮਤਲਬ ਕਿ ਪੈਸੇ ਦੀ ਆ।
ਹਾਂਜੀ, ਪੈਸੇ ਤੇ ਆਂਦੇ, ਪੈਸੇ ਦੀ ਗੱਲ ਆ।
ਦੋਸਤੋ, ਜਿੰਨੀ ਵੀ ਹੈਲਪ ਹੋ ਸਕਦੀ ਆ ਵੀਰ ਦੀ ਕਰੋ ਹੈਲਪ।
ਹੂੰ।
ਤੇ ਬਹੁਤ ਦੁੱਖ ਵਾਲੀ ਗੱਲ ਆ ਕਿ ਬਹੁਤ ਔਖਾ ਵਾ, ਮੈਨੂੰ ਵੀ ਵੇਖ ਕੇ ਥੋੜਾ ਬਹੁਤ ਹੋਰ ਤਰ੍ਹਾਂ ਹੋਣ ਡਿਆ। ਬਾਕੀ ਇਹ ਆ ਕਿ ਮੈਂ ਇਹਨਾਂ ਦਾ ਸਕਰੀਨ ਤੇ ਨੰਬਰ ਜਿਹੜਾ ਵਾ ਦਿੱਤਾ ਹੋਇਆ ਵਾ, ਤੇ ਪਲੀਜ਼ ਤੁਸੀਂ ਸਿੱਧੀ ਇਹਨਾਂ ਨਾਲ, ਭਾਜੀ ਹੁਣਾਂ ਨਾਲ ਗੱਲਬਾਤ ਕਰ ਸਕਦੇ ਹੋ। ਇਹਨਾਂ ਨਾਲ ਕੰਟੈਕਟ ਕਰਕੇ ਤੁਸੀਂ ਇਹਨਾਂ ਦੇ ਘਰ ਆ ਸਕਦੇ ਹੋ ਜਾਂ ਅਕਾਊਂਟ ਨੰਬਰ ਦੇ ਵਿੱਚ ਇਹਨਾਂ ਦੇ ਪੁੱਛ ਕੇ ਪੈਸੇ ਪਾ ਸਕਦੇ ਹੋ। ਤੇ ਜਿੰਨੀ ਵੀ ਇਸ ਧੀ ਧਿਆਣੀ ਦੀ ਹੈਲਪ ਹੁੰਦੀ ਆ ਕਰੋ।
ਇਲਾਜ ਕਰਾ ਚੁੱਕੇ ਹਾਂ ਅਸੀਂ, ਇੰਨਾ ਦੁਖੀ ਹੋ ਗਏ ਹਾਂ ਇਹ ਦੁੱਖ ਤੋਂ। ਬੇਟੀ ਦੇ, ਮੇਰੀਆਂ ਦੋ ਹੀ ਬੇਟੀਆਂ ਜੀ, ਬਹੁਤ ਦੁਖੀ ਹਾਂ ਮੈਂ। ਬਹੁਤ ਇਲਾਜ ਕਰਾ ਚੁੱਕੀ ਹਾਂ, ਪਰ ਕਿੱਥੋਂ ਲਾਈਏ ਇੰਨੇ ਪੈਸੇ।
ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ, ਸਪੋਰਟ ਕਰਿਓ ਕਿ ਜਿਹੜਾ ਇਹਨਾਂ ਦੀ ਵੀਡੀਓ ਜਿਹੜੀ ਆ ਵੱਧ ਤੋਂ ਵੱਧ ਸ਼ੇਅਰ ਹੋ ਸਕੇ ਤੇ ਇਹਨਾਂ ਦੀ ਜਿਹੜੀ ਵੱਧ ਤੋਂ ਵੱਧ ਹੈਲਪ ਹੋ ਸਕੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।